ਬਹੁਤ ਸਾਰੇ ਲੋਕ ਪੁੱਛ ਰਹੇ ਕਿ ਕਮਲ ਕੌਰ ਦਾ ਮਾਮਲਾ ਕੀ ਹੈ। ਕਮਲ ਕੌਰ ਦੀ ਮੌਤ ਹੋ ਚੁੱਕੀ ਹੈ। ਸੋਸ਼ਲ ਮੀਡੀਆ ਤੇ ਕਮਲ ਕੌਰ ਭਾਬੀ ਦੇ ਨਾਮ ਦੇ ਨਾਲ ਇੰਸਟਾਗ੍ਰਾਮ ਤੇ ਆਈਡੀ ਬਣਾਈ ਹੋਈ ਸੀ ਤੇ ਅਸਲੀ ਨਾਮ ਇਸ ਔਰਤ ਦਾ ਕੰਚਨ ਕੁਮਾਰੀ ਹੈ ਤੇ ਲੁਧਿਆਣਾ ਦੇ ਸ਼ਿਮਲਾਪੁਰੀ ਰਹਿਣ ਵਾਲੀ ਹੈ ਤੇ ਅਸ਼ਲੀਲ ਵੀਡੀਓ ਬਣਾ ਕੇ ਇਹ ਪੂਰੇ ਪੰਜਾਬ ਨਹੀਂ, ਪੂਰੇ ਵਰਲਡ ਦੇ ਵਿੱਚ ਫੇਮਸ ਹੋਈ ਹੈ। ਅਸ਼ਲੀਲ ਵੀਡੀਓ ਬਣਾ ਬਣਾ ਕੇ ਇਸ ਨੇ ਆਪਣਾ ਨਾਮ ਕਮਾਇਆ ਹੈ। ਅਸ਼ਲੀਲ ਵੀਡੀਓ ਦੇ ਪਹਿਲੇ ਨੰਬਰ ਤੇ ਆਉਂਦੀ ਹੈ, ਪਰ ਅੱਜ ਇਸ ਦੀ ਆਵਾਜ਼ ਆ ਜਿਹੜੀ ਹਮੇਸ਼ਾ ਦੇ ਲਈ ਖਾਮੋਸ਼ ਹੋ ਚੁੱਕੀ ਹੈ। ਇਸ ਦੀ ਲਾਸ਼ ਜਿਹੜੀ ਇਸ ਦੀ ਹੀ ਗੱਡੀ ਦੇ ਵਿੱਚੋਂ ਮਿਲੀ ਹੈ। ਕਮਲ ਕੌਰ ਭਾਬੀ ਦੀ ਮੌਤ ਹੋ ਚੁੱਕੀ ਹੈ। ਉਸ ਦੇ ਫੈਨਸ ਨੂੰ ਬਹੁਤ ਵੱਡਾ ਜਿਹੜਾ ਕਿ ਘਾਟਾ ਪਿਆ ਹੈ, ਦੁੱਖ ਲੱਗਾ ਹੈ। ਉਹਨਾਂ ਦੇ ਵਾਸਤੇ ਦੁੱਖ ਵਾਲੀ ਖਬਰ ਹੈ। ਕੰਚਨ ਕੁਮਾਰੀ ਇਸ ਦਾ ਨਾਮ ਓਰੀਜਨਲ ਹੈ। ਕਮਲ ਕੌਰ ਭਾਬੀ ਜਿਹੜਾ ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਇਸ ਦੇ ਅਕਾਊਂਟ ਚੱਲਦੇ ਪਏ ਨੇ ਤੇ ਅਸ਼ਲੀਲ ਜਿਹੜੇ ਕਿ ਇਹ ਸਾਰੇ ਕੰਟੈਂਟ ਬਣਾਉਂਦੀ ਹੈ। ਬਠਿੰਡਾ ਦੇ ਵਿੱਚ ਐਡਵਰਟਾਈਜ਼ਮੈਂਟ ਦਾ ਕੰਮ ਸੀ ਤੇ ਉੱਥੇ ਲੋਕਾਂ ਦੀ ਪ੍ਰਮੋਸ਼ਨਲ ਕਰਨੀ ਸੀ। ਕਮਲ ਕੌਰ ਇੱਕ ਮਸ਼ਹੂਰ ਇੱਕ ਆਰਟਿਸਟ ਹੈ ਤੇ ਇਸ ਦੇ ਜਿਹੜੇ ਅਸ਼ਲੀਲ ਕੰਟੈਂਟ ਕਰਕੇ ਇਸ ਨੂੰ ਲੋਕ ਆਪਣੀ ਜਿਹੜੇ ਕੰਮਕਾਰ ਨੇ ਉਹਨਾਂ ਦੀ ਮਸ਼ਹੂਰੀ ਦੇਣ ਦੇ ਲਈ ਬਲਾ ਅਕਸਰ ਹੀ ਬੁਲਾ ਲੈਂਦੇ ਨੇ। ਇਸੇ ਹੀ ਤਰ੍ਹਾਂ ਜਿਹੜਾ ਕਿ ਦਸ ਜੂਨ ਨੂੰ ਬੁਲਾਇਆ ਗਿਆ ਸੀ ਬਠਿੰਡਾ ਤੇ ਉਸ ਤੋਂ ਬਾਅਦ ਇਸ ਦੀ ਜਿਹੜੀ ਲਾਸ਼ ਹੈ ਉਹ ਬਠਿੰਡਾ ਦੇ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਜਦੋਂ ਲਾਸ਼ ਮਿਲਦੇ ਸਾਰ ਹੀ ਹੜਕੰਪ ਮਚ ਚੁੱਕਿਆ ਹੈ। ਬਠਿੰਡਾ ਦੇ ਪਾਰਕਿੰਗ ਦੇ ਵਿੱਚ ਜਿਹੜੀ ਗੱਡੀ ਖੜੀ ਕਰਨ ਵਾਲਾ ਇੱਕ ਸਰਦਾਰ ਵਿਅਕਤੀ ਹੈ ਔਰ ਫੋਨ ਤੇ ਗੱਲ ਕਰਦਾ ਕਰਦਾ ਉਸਨੇ ਪਾਰਕਿੰਗ ਦੇ ਵਿੱਚ ਗੱਡੀ ਖੜੀ ਕਰ ਦਿੱਤੀ। ਜਦੋਂ ਗੱਡੀ ਖੜੀ ਰਹੀ ਤਾਂ ਉਸ ਗੱਡੀ ਦੇ ਵਿੱਚੋਂ ਗੰਦੀ ਸਮੈਲ ਆਉਣ ਲੱਗ ਗਈ। ਉਹ ਇੰਨੀ ਗੰਦੀ ਸੀ ਕਿ ਕਿਸੇ ਕੋਲੋਂ ਸਹਿਣ ਨਹੀਂ ਸੀ ਹੁੰਦੀ ਤੇ ਜਿਹੜੇ ਉੱਥੇ ਕਰਿੰਦੇ ਰੱਖੇ ਹੋਏ ਸੀ ਨੇ ਆਪਣੇ ਮਾਲਕ ਨੂੰ ਦੱਸਿਆ ਕਿ ਇਸ ਗੱਡੀ ਦੇ ਵਿੱਚੋਂ ਗੰਦੀ ਸਮੈਲ ਆ ਰਹੀ ਹੈ। ਬਠਿੰਡਾ ਦੇ ਵਿੱਚ ਸਮਾਜ ਸੇਵੀ ਇੱਕ ਕਮੇਟੀ ਹੈ ਤੇ ਉਸ ਕਮੇਟੀ ਨੂੰ ਬੁਲਾਇਆ ਗਿਆ। ਉਸ ਕਮੇਟੀ ਦੇ ਮੈਂਬਰਾਂ ਨੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਵਿੱਚ ਲਾਸ਼ ਹੈ ਤੇ ਫਿਰ ਉਹਨਾਂ ਨੇ ਤੁਰੰਤ ਪੁਲਿਸ ਨੂੰ ਜਿਹੜੀ ਕਿ ਇਤਲਾਹ ਦਿੱਤੀ। ਬਠਿੰਡਾ ਦੀ ਪੁਲਿਸ ਮੌਕੇ ਤੇ ਪਹੁੰਚੀ। ਬਠਿੰਡਾ ਨੇ ਚੈੱਕ ਕੀਤਾ, ਜਦੋਂ ਲਾਸ਼ ਨੂੰ ਦੇਖਿਆ ਤਾਂ ਪਤਾ ਲੱਗਾ ਕਿ ਇਹ ਕਮਲ ਕੌਰ ਹੈ। ਉਸ ਦੇ ਲਾਸ਼ ਦੇ ਕੋਲ ਉਸ ਦੇ ਪਰਸ ਸਨ ਤੇ ਸਾਰਾ ਕੁਝ ਗਾਇਬ ਸੀ। ਉਸ ਦੇ ਕੋਲ ਸ਼ਨਾਖਤ ਵਾਸਤੇ ਕੁਝ ਵੀ ਨਹੀਂ ਸੀ, ਪਰ ਉਸ ਨੂੰ ਸਾਰੀ ਦੁਨੀਆ ਜਾਣਦੀ ਸੀ ਚਿਹਰੇ ਤੋਂ। ਫਿਰ ਉਸ ਦੀ ਮਾਤਾ ਨੂੰ ਲਿਆ ਕੇ ਉਸ ਦੀ ਸ਼ਨਾਖਤ ਕਰਵਾਈ ਗਈ। ਪਤਾ ਲੱਗਾ ਕਿ ਇਹ ਕਮਲ ਕੌਰ ਭਾਬੀ ਹੈ ਔਰ ਇਸ ਦਾ ਅਸਲ ਨਾਮ ਹੈ ਜਿਹੜਾ ਕੰਚਨ ਕੁਮਾਰੀ ਹੈ ਤੇ ਉਸ ਦੀ ਮਾਂ ਨੇ ਜਿਹੜਾ ਕਿ ਇਸ ਇਸ ਦੀ ਪਹਿਚਾਣ ਕੀਤੀ ਤੇ ਜਿਹੜੀ ਕਮਲ ਕੌਰ ਹੈ ਉਸ ਦੀ ਮੌਤ ਹੋ ਚੁੱਕੀ ਹੈ। ਉਸ ਦੇ ਫੈਨਸ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਉਹ ਹੁਣ ਇਸ ਦੁਨੀਆ ਤੇ ਨਹੀਂ ਰਹੀ। ਹੁਣ ਇਸ ਤੋਂ ਬਾਅਦ ਤੁਹਾਨੂੰ ਉਸ ਦੀਆਂ ਵੀਡੀਓ ਨਜ਼ਰ ਨਹੀਂ ਆਉਣਗੀਆਂ। ਕੁਝ ਸਮਾਂ ਪਹਿਲਾਂ ਅਰਸ਼ ਡੱਲਾ ਨੇ ਵੀ ਉਸ ਨੂੰ ਧਮਕੀ ਦਿੱਤੀ ਸੀ ਕਿ ਮੈਂ ਤੈਨੂੰ ਮਾਰ ਦੇਣਾ ਹੈ, ਜੇਕਰ ਇੱਕ ਤੁਹਾਡੇ ਪਰਿਵਾਰ ਵਿੱਚ ਬੰਦਾ ਚਲੇ ਜਾਂਦਾ ਹੈ, ਮਰ ਜਾਂਦਾ ਤਾਂ ਕੋਈ ਘਾਟਾ ਨਹੀਂ ਪੈ ਜਾਣਾ। ਇਸ ਮੋੜ ਨੂੰ ਵੀ ਦੇਖਿਆ ਜਾ ਰਿਹਾ ਹੈ, ਆਖਰ ਕਿਤੇ ਕਿਸੇ ਗੈਂਗਸਟਰ ਦਾ ਹੱਥ ਤਾਂ ਨਹੀਂ ਹੈ। ਪੁਲਿਸ ਪ੍ਰਸ਼ਾਸਨ ਸਾਰੇ ਪਹਿਲੂ ਜਿਹੜੇ ਕਿ ਖੰਗਾਲ ਰਹੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਸਰਦਾਰ ਲੜਕਾ ਨਜ਼ਰ ਆਇਆ ਜਿਹੜਾ ਫੋਨ ਤੇ ਗੱਲ ਕਰਦਾ ਸੀ, ਜਿਹੜਾ ਇਸ ਗੱਡੀ ਨੂੰ ਪਾਰਕਿੰਗ ਕਰਕੇ ਗਿਆ। ਪੁਲਿਸ ਦਾ ਕਹਿਣਾ ਸੀ ਕਿ ਜਿਹੜੀ ਲਾਸ਼ ਹੈ ਉਹ ਇੱਥੇ ਲਿਆ ਕੇ ਡੰਪ ਕੀਤੀ ਗਈ ਹੈ। ਕਮਲ ਕੌਰ ਨੂੰ ਕਿਸੇ ਹੋਰ ਜਗ੍ਹਾ ਤੇ ਮਾਰਿਆ ਗਿਆ ਹੈ, ਉੱਥੇ ਮਾਰ ਕੇ ਇਸ ਨੂੰ ਇੱਥੇ ਡੰਪ ਕੀਤਾ ਗਿਆ ਹੈ। ਜਦੋਂ ਲਾਸ਼ ਗਲਣ ਸੜਨ ਲੱਗੀ ਤਾਂ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ, ਲੋਕਾਂ ਨੂੰ ਪਤਾ ਲੱਗਾ ਤੇ ਫਿਰ ਇਸ ਜਿਹੜੇ ਕਿ ਕਤਲ ਦਾ ਖੁਲਾਸਾ ਹੋਇਆ। ਪੁਲਿਸ ਨੇ ਟੀਮਾਂ ਬਣਾ ਦਿੱਤੀਆਂ ਨੇ, ਪੁਲਿਸ ਦੀਆਂ ਟੀਮਾਂ ਜਾਂਚ ਲਈ ਜੁਟ ਚੁੱਕੀਆਂ ਨੇ। ਬੜੀ ਛੇਤੀ ਹੀ ਖਬਰ ਆਏਗੀ ਕਿ ਇਹ ਕੰਮ ਕਿਸ ਨੇ ਕੀਤਾ ਹੈ ਤੇ ਕਿਸ ਤਰੀਕੇ ਦੇ ਨਾਲ ਕੀਤਾ ਹੈ। ਪਰ ਸੱਚ ਤਾਂ ਇਹ ਹੈ ਕਿ ਹੁਣ ਜਿਹੜੀ ਕਮਲ ਕੌਰ ਇਸ ਦੁਨੀਆ ਤੇ ਨਹੀਂ ਹੈ। ਕਮਲ ਕੌਰ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੀ ਰਹਿਣ ਵਾਲੀ ਹੈ। ਅਸਲ ਨਾਮ ਇਸ ਦਾ ਕੰਚਨ ਹੈ। ਪਹਿਲਾਂ ਇਸ ਦਾ ਜਿਹੜੇ ਕਿ ਪਿਤਾ ਦੀ ਮੌਤ ਹੋ ਗਈ ਸੀ ਤੇ ਇਸ ਦੇ ਭਰਾ ਦੇ ਨਾਲ ਵੀ ਅਕਸਰ ਹੀ ਆ ਜਿਹੜੀਆਂ ਰੀਲਾਂ, ਗੰਦੀਆਂ ਰੀਲਾਂ ਪਾਉਂਦੀ ਹੈ। ਇਸ ਦਾ ਭਰਾ ਵੀ ਇਸ ਦੇ ਨਾਲ ਨਾਰਾਜ਼ ਰਹਿੰਦਾ ਸੀ। ਇਹ ਅਕਸਰ ਹੀ ਸੋਸ਼ਲ ਮੀਡੀਆ ਤੇ ਆਪਣੇ ਭਰਾ ਬਾਰੇ ਵੀ ਜ਼ਿਕਰ ਕਰਦੀ ਹੈ ਕਿ ਮੇਰੇ ਪਰਿਵਾਰ ਦੇ ਨਾਲ ਮੇਰੀ ਬਣਦੀ ਨਹੀਂ ਹੈ, ਤੇ ਇਹ ਅਸ਼ਲੀਲ ਕੰਟੈਂਟ ਬਣਾਉਂਦੀ ਸੀ, ਇਸ ਲਈ ਉਸ ਦਾ ਭਰਾ ਰੋਕਦਾ ਸੀ, ਉਹਦੇ ਨਾਲ ਵੀ ਨਹੀਂ ਸੀ ਬਣਦੀ। ਤੇ ਘਰ ਦੇ ਵਿੱਚ ਮਾਵਾਂ ਧੀਆਂ ਦੋਨੋਂ ਰਹਿੰਦੀਆਂ ਸਨ ਤੇ ਮਾਂ ਨੂੰ ਕਹਿੰਦੀ ਹੈ ਕਿ ਮੈਂ ਬਠਿੰਡਾ ਚੱਲੀ ਹਾਂ ਕਿਸੇ ਪਾਰਟੀ ਦੇ ਵਿੱਚ। ਹੁਣ ਪੁਲਿਸ ਕਰ ਰਹੀ ਹੈ ਇਸ ਕੇਸ ਨੂੰ ਹੈਂਡਲ। ਇਸ ਦੀ ਮੌਤ ਕਿਵੇਂ ਹੋਈ, ਕਿਸ ਨੇ ਕੀਤੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਮੈਂ ਤੁਹਾਡਾ ਆਪਣਾ ਸੋਨੂ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।